ਜਿਹੜੇ ਜਿਹੜੇ ਲੋਕ ਥੱਕੇ ਥੱਕੇ ਜਾਂ ਬਿਮਾਰ ਬਿਮਾਰ ਰਹਿੰਦੇ ਨੇ, ਉਹ ਆਪਣੇ ਕੋਲ ਆਹ ਚੀਜ਼ ਰੱਖਣ ਤਾਂ ਉਹ ਕਦੀ ਵੀ ਜ਼ਿੰਦਗੀ 'ਚ ਉਹਨਾਂ ਨੂੰ ਥਕਾਵਟ ਨਹੀਂ ਹੋਵੇਗੀ ਤੇ ਬਹੁਤ ਹੀ ਘੱਟ ਬਿਮਾਰ ਹੋਣਗੇ ਤੇ ਸਗੋਂ ਜ਼ਿਆਦਾ ਸਿਹਤਮੰਦ ਰਹਿਣਗੇ। ਇਵੇਂ ਦੇ ਮਹਿਸੂਸ ਕਰਨਗੇ ਕਿ ਜਿਵੇਂ ਉਹਨਾਂ ਦੀ ਉਮਰ ਬਹੁਤ ਥੋੜ੍ਹੀ ਜਿਹੀ ਆ। ਇਹ ਕੋਈ ਵਹਿਮ ਭਰਮ ਤੇ ਅੰਧ ਵਿਸ਼ਵਾਸ ਨਹੀਂ ਆ। ਤੁਸੀਂ ਵੇਖਣਾ ਕਿ ਕਈ ਲੋਕ ਸਮੇਂ ਦੇ ਨਾਲ, ਸਥਿਤੀ ਦੇ ਨਾਲ ਜਦੋਂ ਕੋ ਪੈਂਤੀ, ਚਾਲੀ, ਪੰਜਾਹ ਸਾਲਾਂ ਦੇ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਜਿਹੜਾ ਵਾ ਬੜਾ ਥਕਾਵਟ ਜਿਹੀ ਰਹਿਣ ਲੱਗ ਪੈਂਦੀ ਆ, ਉਹਨਾਂ ਦੇ ਵਿੱਚ ਜ਼ਿੰਦਗੀ ਜਿਉਣ ਦੀ ਤਮੰਨਾ ਜਿਹੜੀ ਆ ਖਤਮ ਹੋਣ ਲੱਗ ਪੈਂਦੀ ਆ, ਜਾਂ ਆਪਾਂ ਇੰਝ ਵੀ ਕਹਿ ਲਈਏ ਕਿ ਉਹ ਬਹੁਤ ਸਾਰੀਆਂ ਦਵਾਈਆਂ ਤੇ ਨਿਰਭਰ ਹੋਣ ਲੱਗ ਪੈਂਦੇ ਨੇ। ਉਹਦਾ ਕਾਰਨ, ਮੁੱਖ ਕਾਰਨ ਬਹੁਤ ਸਾਰੇ ਮੈਡੀਕਲ ਲਾਈਨ ਦੇ ਮੁਤਾਬਕ ਵੇਖਿਆ ਗਿਆ ਕਿ ਜਿਹੜੇ ਲੋਕਾਂ ਦੇ ਕੋਲ ਕੋਈ ਸ਼ੌਂਕ ਨਹੀਂ ਹੁੰਦਾ, ਤੁਸੀਂ ਵੇਖਿਆ ਹੋਣਾ ਕਿ ਕੁਝ ਲੋਕਾਂ ਦੇ ਸ਼ੌਂਕ ਹੁੰਦਾ ਆ, ਚਾਹੇ ਉਹ ਸਿਹਤਮੰਦ ਰਹਿਣ ਦਾ ਹੋਵੇ, ਚਾਹੇ ਉਹ ਘਰ ਦੇ ਕੰਮਾਂ ਦਾ ਹੋਵੇ, ਚਾਹੇ ਉਹ ਕਿਸੇ ਅੰਦਰ ਬਾਹਰ ਜਾ ਕੇ ਸਮਾਜਿਕ ਕੰਮਾਂ ਦਾ ਹੋਵੇ, ਚਾਹੇ ਧਾਰਮਿਕ ਕੰਮਾਂ ਦੀ ਰੁਚੀ ਹੋਵੇ, ਚਾਹੇ ਖੇਤੀਬਾੜੀ ਦੀ ਹੋਵੇ, ਚਾਹੇ ਕੋਈ ਵੀ ਹੋਵੇ, ਚਾਹੇ ਆਪਣੇ ਪੋਤੀਆਂ ਪੋਤਰਿਆਂ ਨੂੰ ਪਿਆਰ ਕਰਨਾ, ਸਕੂਲ ਕਰਨਾ, ਉਹਨਾਂ ਨੂੰ ਲੈ ਕੇ ਆਉਣਾ ਜਾਂ ਘਰ ਦੇ ਕੰਮਾਂ ਨੂੰ ਵਧੀਆ ਤਰੀਕੇ ਨਾਲ ਕਰਨਾ। ਜਿਹੜੇ ਲੋਕਾਂ ਦੇ ਵਿੱਚ ਸ਼ੌਂਕ ਜਾਂ ਰੁਚੀ ਹੁੰਦੀ ਆ, ਉਹ ਲੋਕ ਦੂਜਿਆਂ ਲੋਕਾਂ ਦੇ ਮੁਕਾਬਲੇ ਜ਼ਿਆਦਾ ਉਤਸ਼ਾਹਿਤ ਰਹਿੰਦੇ ਨੇ। ਕਿਉਂ ਰਹਿੰਦੇ ਨੇ? ਮੈਡੀਕਲ ਲਾਈਨ ਮੁਤਾਬਕ ਕਿਉਂ ਰਹਿੰਦੇ ਨੇ? ਕਿਉਂਕਿ ਜਿਹੜੇ ਬੰਦੇ 'ਚ ਰੁਚੀ ਹੁੰਦੀ ਆ, ਉਹ 'ਚ ਹਰ ਵੇਲੇ ਇੱਕ ਕੁਝ ਨਵਾਂ ਚੰਗਾ ਸਿੱਖਣ ਦੀ, ਨਵਾਂ ਪ੍ਰਾਪਤ ਕਰਨ ਦੀ, ਲੋਕਾਂ 'ਚ ਬਹਿਣ ਉੱਠਣ ਦੀ ਜਾਂ ਚੰਗੇ ਵਿਚਾਰਾਂ ਨੂੰ ਇਕੱਠਿਆਂ ਕਰਨ ਦੀ ਰੁਚੀ ਹੁੰਦੀ ਆ, ਤਾਂ ਉਹਦੇ ਨਾਲ ਉਹਦੇ ਮਨੁੱਖ ਦੇ ਅੰਦਰ ਪੋਜ਼ਿਟਿਵ ਐਨਰਜੀ ਵੱਧਦੀ ਆ। ਕਿਉਂਕਿ ਮੈਡੀਕਲ ਵੀ ਇਹ ਕਹਿੰਦੀ ਹੈ ਕਿ ਜਿਹੜਾ ਬੰਦਾ ਪੋਜ਼ਿਟਿਵ ਸੋਚਦਾ ਆ, ਚੰਗਾ ਸੋਚਦਾ ਆ, ਉਹ ਹਮੇਸ਼ਾ ਬਿਮਾਰੀਆਂ ਤੋਂ ਬਚ ਜਾਂਦਾ, ਉਹ ਹਮੇਸ਼ਾ ਆਲਸ ਤੋਂ ਬਚ ਜਾਂਦਾ, ਉਹ ਹਮੇਸ਼ਾ ਉਹਦੇ ਵਿੱਚ ਜਿਹੜੀ ਆ ਢਹਿਣ ਦੀ ਕਲਾ ਉਹ ਖਤਮ ਹੋ ਜਾਂਦੀ ਆ। ਤੁਸੀਂ ਵੇਖਿਓ, ਜਿੰਨੇ ਲੋਕ ਵੀ ਅੱਜ ਚੰਗੇ ਪੋਜੀਸ਼ਨਾਂ ਤੇ ਬੈਠੇ ਨੇ, ਜਿਹੜੇ ਲੰਬੀ ਉਮਰ ਭੋਗ ਰਹੇ ਨੇ, ਤੁਸੀਂ ਉਹਨਾਂ ਨੂੰ ਨੋਟ ਕੀਤਾ ਹੋਵੇਗਾ ਕਿ ਉਹਨਾਂ 'ਚ ਸ਼ੌਂਕ ਨੇ। ਤੁਹਾਡੇ 'ਚ ਵੀ ਬਹੁਤ ਸਾਰੇ ਭੈਣ ਭਰਾ ਹੈਗੇ ਨੇ ਜਿਨ੍ਹਾਂ ਲੋਕਾਂ 'ਚ ਸ਼ੌਂਕ ਹੁੰਦਾ ਹੈ, ਚਾਹੇ ਉਹ ਧਾਰਮਿਕ ਸਥਾਨਾਂ ਤੇ ਜਾਣ ਦਾ ਹੋਵੇ, ਚਾਹੇ ਲੋਕਾਂ ਨੂੰ ਜਾਗਰੂਕ ਕਰਨ ਦਾ ਹੋਵੇ, ਚਾਹੇ ਕੋਈ ਵੀ ਹੋਵੇ, ਉਹ ਲੋਕ ਹਮੇਸ਼ਾ ਹੀ ਤੰਦਰੁਸਤ ਰਹਿੰਦੇ ਨੇ, ਕਿਉਂਕਿ ਉਹ ਨਵਿਆਂ ਨਵਿਆਂ ਲੋਕਾਂ ਨੂੰ ਮਿਲਣਾ ਚਾਹੁੰਦੇ ਨੇ, ਨਵਿਆਂ ਨਵਿਆਂ ਲੋਕਾਂ ਤੋਂ ਉਹਨਾਂ ਨੂੰ ਸਿੱਖਣ ਦਾ ਮਿਲਦਾ ਆ। ਜਿਹੜਾ ਮਨੁੱਖ ਹਰ ਰੋਜ਼ ਕੁਝ ਨਵਾਂ ਸਿੱਖਦਾ ਹੈ ਨਾ, ਉਹ ਕਦੀ ਬਿਮਾਰ ਨਹੀਂ ਹੁੰਦਾ, ਉਹ ਕਦੀ ਥੱਕਦਾ ਨਹੀਂ ਹੈ, ਕਿਉਂਕਿ ਉਹਦੀ ਆਸ, ਉਹਨੂੰ ਉਮੀਦ ਹੁੰਦੀ ਹੈ ਕਿ ਜ਼ਿੰਦਗੀ ਖੁਰਦੀ ਜਾ ਰਹੀ ਆ, ਮੁੱਕਦੀ ਜਾ ਰਹੀ ਆ, ਤੇ ਮੈਂ ਕਿਉਂ ਨਾ ਹੋਵੇ ਕੁਝ ਨਵਾਂ ਸਿੱਖ ਲਵਾਂ, ਕੁਝ ਨਵਾਂ ਕਰ ਲਵਾਂ। ਤੇ ਜਦੋਂ ਮਨੁੱਖ ਦੇ ਅੰਦਰ ਰੁਚੀ ਨਾ ਰਹਿ ਜੇ, ਸ਼ੌਂਕ ਨਾ ਰਹਿ ਜੇ, ਕਈ ਵਾਰਾਂ ਘਰਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇ, ਕਈ ਵਾਰਾਂ ਪਰਿਵਾਰਕ ਰਿਸ਼ਤਿਆਂ ਦਾ ਇਹੋ ਜਿਹਾ ਤਣਾਅ ਹੁੰਦਾ ਆ, ਕਈ ਵਾਰਾਂ ਸਾਡੇ ਕੋਲ ਬਹੁਤ ਸਾਰੀਆਂ ਕਮੀਆਂ ਹੁੰਦੀਆਂ ਨੇ ਜਿਹਦੇ ਕਰਕੇ ਅਸੀਂ ਥੱਕ ਜਾਂਦੇ ਆ, ਟੁੱਟ ਜਾਂਦੇ ਆ। ਅਸੀਂ ਸੋਚਦੇ ਨਹੀਂ ਅਸੀਂ ਕੁਝ ਨਹੀਂ ਕਰਨਾ, ਅਸੀਂ ਕੁਝ ਵੀ ਨਹੀਂ ਕਰਨਾ, ਤੇ ਅਸੀਂ ਚਿੰਤਾ 'ਚ ਪਏ ਰਹਿੰਦੇ, ਹਰ ਵੇਲੇ ਸੋਚਦੇ ਰਹਿੰਦੇ ਮੇਰਾ ਆਹ ਹੋ ਗਿਆ, ਜੇ ਹੋ ਗਿਆ। ਕੁਝ ਗੱਲਾਂ ਰੱਬ ਦੇ ਹੱਥ 'ਚ ਆ। ਅਸੀਂ ਵੀ ਸਾਰੇ ਪ੍ਰਾਹੁਣੇ ਆ ਧਰਤੀ ਤੇ, ਅਸੀਂ ਵੀ ਇੱਕ ਦਿਨ ਚਲੇ ਜਾਣਾ ਆ।
ਫਿਰ ਕਿਉਂ ਅਸੀਂ ਘੁੱਟ-ਘੁੱਟ ਕੇ ਮਰੀਏ? ਅਸੀਂ ਕਿਉਂ ਅੰਦਰ ਹੀ ਅੰਦਰ ਖਤਮ ਹੁੰਦੇ ਰਹੀਏ? ਅਸੀਂ ਕਿਉਂ ਨੈਗੇਟਿਵ ਐਨਰਜੀ ਆਪਣੇ ਅੰਦਰ ਪੈਦਾ ਕਰੀਏ? ਆਪਾਂ ਨੂੰ ਵੀ ਸ਼ੌਂਕ ਪਾਲਣਾ ਚਾਹੀਦਾ। ਸ਼ੌਂਕ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ, ਦਰਖਤ ਲਾਉਣ ਦਾ ਵੀ ਹੋ ਸਕਦਾ, ਘਰ ਵਿੱਚ ਫੁਲਵਾੜੀ ਲਾਉਣ ਦਾ ਵੀ ਹੋ ਸਕਦਾ, ਘਰ ਨੂੰ ਸਜਾਉਣ ਦਾ ਵੀ ਹੋ ਸਕਦਾ, ਜਾਂ ਕਈ ਤਰ੍ਹਾਂ ਦੇ ਸ਼ੌਂਕ ਹੈਗੇ ਨੇ। ਸਾਨੂੰ ਆਪਣੇ ਅੰਦਰ ਇੱਕ ਸ਼ੌਂਕ ਜ਼ਰੂਰ ਪੈਦਾ ਕਰਨਾ ਚਾਹੀਦਾ। ਇਹ ਸ਼ੌਂਕ ਹੀ ਸਾਡੀ ਜ਼ਿੰਦਗੀ ਨੂੰ ਵਧੀਆ ਬਣਾ ਸਕਦਾ, ਸਾਨੂੰ ਬਿਮਾਰੀਆਂ ਤੋਂ ਬਚਾ ਸਕਦਾ, ਸਾਨੂੰ ਆ ਜਿਹੜੀ ਸਾਡੇ ਅੰਦਰ ਹਰ ਵੇਲੇ ਥਕਾਵਟ ਬਣੀ ਰਹਿੰਦੀ, ਉਹ ਤੋਂ ਬਾਹਰ ਕੱਢ ਸਕਦਾ। ਕਿਉਂਕਿ ਜਦੋਂ ਸਾਡੇ 'ਚ ਇਹ ਜਾਗਰਤੀ ਆਉਂਦੀ ਅੰਦਰ, ਕਿਉਂਕਿ ਇਹ ਜਾਗਰਤੀ ਹੀ ਮਨੁੱਖ ਨੂੰ ਸ਼ਕਤੀ ਦਿੰਦੀ ਆ। ਤੁਸੀਂ ਚਾਹੇ ਕ੍ਰਿਕਟ ਖਿਡਾਰੀ ਹੋਣ, ਚਾਹੇ ਫੁੱਟਬਾਲ ਖਿਡਾਰੀ ਹੋਣ, ਚਾਹੇ ਕੋਈ ਫਿਲਮ ਇੰਡਸਟਰੀ 'ਚ ਕੰਮ ਕਰਦਾ ਹੋਵੇ, ਕੋਈ ਦੁਕਾਨ ਤੇ ਕੰਮ ਕਰਦਾ ਹੋਵੇ, ਕੋਈ ਆਪਣੇ ਆਫਿਸ 'ਚ ਕੰਮ ਕਰਦਾ ਹੋਵੇ, ਚਾਹੇ ਗਵਰਨਮੈਂਟ ਜੌਬ ਤੇ ਹੋਵੇ, ਤੁਸੀਂ ਵੇਖੋ ਉਹ ਆਪਣੇ ਆਪ ਨੂੰ ਹਮੇਸ਼ਾ ਤੰਦਰੁਸਤ ਰੱਖਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹ ਹਰ ਰੋਜ਼ ਕੁਝ ਨਵਾਂ ਸਿੱਖਣ ਦੀ ਉਹਨਾਂ ਦੇ ਅੰਦਰ ਆਲ ਲਾਲਸਾ ਹੁੰਦੀ ਆ। ਤੇ ਜੇ ਅਸੀਂ ਵੀ ਆਪਣੇ ਅੰਦਰ ਇੱਕ ਨਵੀਂ ਉਮੀਦ, ਨਵੀਂ ਉਮੰਗ ਰੱਖਾਂਗੇ, ਤਾਂ ਫਿਰ ਸਾਡੇ ਅੰਦਰ ਸਾਡਾ ਜੋਸ਼ ਬਣਿਆ ਰਹੇਗਾ, ਸਾਡਾ ਬਿਮਾਰੀਆਂ ਵੱਲ, ਮਾੜੀਆਂ ਸੋਚਾਂ ਵੱਲ ਧਿਆਨ ਨਹੀਂ ਜਾਵੇਗਾ ਤੇ ਅਸੀਂ ਹਮੇਸ਼ਾ ਤੰਦਰੁਸਤ ਰਵਾਂਗੇ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਵਿਸ਼ੇ ਵੱਲ ਸੋਚਣਗੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਬਿਹਤਰ ਬਣ ਸਕੇ ਤੇ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।